ਕਿਸਾਨ ਹੈ, ਜਹਾਨ ਹੈ। ਕਿਸਾਨ ਸਾਡੀ ਜਾਨ ਹੈ, ਕਿਸਾਨ ਸਾਡੀ ਜਾਨ ਹੈ, ਕਿਸਾਨ ਹੈ, ਜਹਾਨ ਹੈ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅਹ ਕਿਸਾਨ ਅੰਦੋਲਨ ਵਾਸਤੇ ਅੱਜ ਫੇਰ ਸਾਰੇ ਸਾਥੀ ਅਸੀਂ ਦਿੱਲੀ ਜਾ ਰਹੇ ਹਾਂ। ਰਾਤ ਰੁਕ ਕੇ ਤੇ ਕੱਲ ਜਾਂ ਪਰਸੋਂ ਵਾਪਸੀ। ਇੰਨੀ ਕੜਕਦੀ ਠੰਡ ਦੇ ਵਿੱਚ ਕਿਸਾਨ ਅੰਨਦਾਤਾ ਸੜਕਾਂ ਦੇ ਉੱਤੇ ਰਾਤਾਂ ਗੁਜ਼ਾਰ ਰਿਹਾ, ਬੜਾ ਦੁਖਦਾਈ ਸਮਾਂ। ਸਭ ਤੋਂ ਪਹਿਲਾਂ ਉਹ ਸਤਿਕਾਰਯੋਗ ਸਾਡੇ ਕਿਸਾਨ ਤੇ ਸਤਿਕਾਰਯੋਗ ਸੰਤ ਬਾਬਾ ਰਾਮ ਸਿੰਘ ਜੀ, ਜਿਹੜੇ ਕਿਸਾਨੀ ਅੰਦੋਲਨ ਦੌਰਾਨ ਸ਼ਹਾਦਤ ਜਾਮ ਪੀ ਕੇ ਗਏ, ਉਹਨਾਂ ਨੂੰ ਦੋਨੋਂ ਹੱਥ ਜੋੜ ਕੇ ਸ਼ਰਧਾ ਤੇ ਸਤਿਕਾਰ ਭੇਟ ਕਰਦੇ ਆ। ਅਰੇ ਦੋਰਾਹਾ ਲੋਕ ਇਨਸਾਫ ਪਾਰਟੀ ਵੱਲੋਂ ਜਿਹੜਾ ਵਿਸ਼ਰਾਮ ਘਰ, ਜਿਹਦੇ ਵਿੱਚ ਲੰਗਰ, ਮੈਡੀਕਲ ਸਹੂਲਤ, ਪਿਛਲੇ ਛੇ ਤਰੀਕ ਤੋਂ ਗਿਆਸਪੁਰਾ ਸਾਹਿਬ ਤੇ ਲੋਕ ਇਨਸਾਫ ਪਾਰਟੀ ਦੇ ਸਾਰੇ ਸਾਥੀ ਬਹੁਤ ਵਧੀਆ ਢੰਗ ਨਾਲ ਅੰਦੋਲਨ 'ਤੇ ਜਾ ਰਹੀ ਸੰਗਤ ਦੀ ਸੇਵਾ ਗੁਰੂ ਸਾਹਿਬ ਦੀ ਕਿਰਪਾ ਸਦਕਾ ਕਰ ਰਹੇ ਆ। ਅੱਜ ਦਿੱਲੀ ਚੱਲੇ ਆ, ਟਿਕਰੀ ਬਾਰਡਰ ਦੇ ਉੱਤੇ ਕੋਟੀਆਂ, ਕੰਬਲ, ਸ਼ੂਜ਼, ਜਰਾਬਾਂ ਔਰ ਗਰਮ ਪਾਣੀ ਜਿਹੜੀ ਬੋਤਲ ਹੁੰਦੀ ਆ ਸੇਕ ਦੇਣ ਵਾਲੀ, ਉਹ ਸਮਾਨ ਉਹ ਸਾਡੇ ਸਤਿਕਾਰਯੋਗ ਸਰਦਾਰ ਬਲਵਿੰਦਰ ਸਿੰਘ ਜੀ ਗਰੇਵਾਲ ਬਾੜੇਵਾਲ ਤੋਂ, ਉਹਨਾਂ ਦੇ ਕਰੀਬੀ ਦੋਸਤ ਸਰਦਾਰ ਗੁਰਚਰਨ ਸਿੰਘ ਜਿਹੜੇ ਅਮਰੀਕਾ ਰਹਿੰਦੇ ਆ, ਇੱਕ ਲੱਖ ਰੁਪਏ ਦੀ ਉਹਨਾਂ ਨੇ ਰਾਸ਼ੀ ਤੇ ਇੱਕ ਲੱਖ ਰੁਪਈਆ ਗਰੇਵਾਲ ਸਾਹਿਬ ਨੇ ਆਪਣੇ ਕੋਲੋਂ, ਜਿਹੜੇ ਸਾਡੀ ਪਾਰਟੀ ਦੇ ਬੜੇ ਸੀਨੀਅਰ ਸਾਥੀ ਆ, ਇਹ ਦੋ ਲੱਖ ਰੁਪਏ ਦਾ ਤੇ ਜਿਹੜੀ ਗਰਮ ਪਾਣੀ ਨਾਲ ਸੇਕ ਦੇਣ ਵਾਲੀਆਂ ਬੋਤਲਾਂ ਤਕਰੀਬਨ ਪੰਜ ਸੌ, ਉਹ ਏਕ ਨੂਰ ਸੰਸਥਾ ਲੁਧਿਆਣਾ ਤੋਂ ਸਰਦਾਰ ਗੁਰਪ੍ਰੀਤ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ, ਉਹ ਵੀ ਸਾਡੇ ਨਾਲ ਇਸ ਅੰਦੋਲਨ ਦੇ ਵਿੱਚ ਆਪਣਾ ਯੋਗਦਾਨ ਹਿੱਸਾ ਪਾਉਣ ਵਾਸਤੇ ਚੱਲਿਆ। ਗੁਰੂ ਕਿਰਪਾ ਕਰੇ ਕਿ ਅੰਦੋਲਨ ਆਪਣੇ ਮਿੱਥੇ ਟੀਚੇ ਨੂੰ ਪ੍ਰਾਪਤ ਕਰਕੇ ਵਾਪਸ ਆਵੇ। ਔਰ ਅੱਜ ਸਾਰੇ ਦੇਸ਼ ਦਾ ਅੰਨਦਾਤਾ, ਇਕੱਲਾ ਦੇਸ਼ ਦਾ ਅੰਨਦਾਤਾ ਤੇ ਕਿਰਤੀ ਨਹੀਂ, ਅੱਜ ਪੂਰੀ ਦੁਨੀਆ 'ਚ ਬੈਠੇ ਲੋਕਾਂ ਦੀਆਂ ਜਿਹੜੀਆਂ ਦੁਆਵਾਂ, ਲੋਕਾਂ ਦੀਆਂ ਬਲੈਸਿੰਗ ਜਿਹੜੀਆਂ ਇਸ ਅੰਦੋਲਨ ਦੇ ਨਾਲ ਆ, ਗੁਰੂ ਦੀ ਜ਼ਰੂਰ ਅਪਾਰ ਬਖਸ਼ਿਸ਼ ਕਿਰਪਾ ਹੋਊਗੀ, ਅੰਦੋਲਨ ਸਫਲ ਹੋ ਕੇ ਜਿਹੜੇ ਕਿਸਾਨ ਆਪਣੇ ਕਿਰਤੀ ਆਪਣੇ ਘਰਾਂ ਨੂੰ ਵਾਪਸ ਪਰਤਣਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।